ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੇ ਦਿਨ 7 ਪੋਹ ਨੂੰ ਸਰਸਾ ਨਦੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀ। ਫਿਰ ਜੋ ਕਦੇ ਮਿਲਾਪ ਨਾ ਹੋ ਸਕਿਆ ਤੇ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਵਿਛੜ ਗਏ ਸੀ। ਤੇ ਤੁਸੀਂ 7 ਪੋਹ ਤੋਂ 13 ਪੋਹ ਦਾ ਸਾਰਾ ਇਤਿਹਾਸ ਭਾਈ ਪਿੰਦਰਪਾਲ ਜੀ ਹੁਣਾਂ ਪਾਸੋਂ ਸੁਣਿਓ।
ਸ਼ਾਮ ਨੂੰ ਸੂਰਜ ਢਲਦਿਆਂ ਸਾਰ ਸੱਚੇ ਪਾਤਸ਼ਾਹ ਆਪਣੇ ਚਾਰੇ ਬੱਚਿਆਂ ਨੂੰ ਲੈ ਕੇ, ਸਾਹਿਬਜ਼ਾਦਿਆਂ ਨੂੰ, ਆਪਣੇ ਦੋ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ, ਤੇ ਤੀਸਰੇ ਆਪਣੇ ਬਜ਼ੁਰਗ ਮਾਤਾ ਜੀ ਨੂੰ 80 ਸਾਲ ਦੇ ਕਰੀਬ ਮਾਤ ਗੁਜਰੀ ਜੀ ਨਾਲ ਲੈ ਲਿਆ। ਘਰ ਦੇ ਸਾਰੇ ਜੀ ਨਾਲ ਸਿੱਖ ਲਏ। ਅਨੰਦਪੁਰ ਸਾਹਿਬ ਪੂਰਾ ਸਾਰਾ ਇੱਕ ਵਾਰੀ ਮਹਾਰਾਜ ਸ਼ਾਮ ਨੂੰ ਇੱਕ ਇੱਕ ਗਲੀ 'ਚ ਗਏ ਤੇ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਗੰਜ ਹੈ ਨਾ ਜੀ ਉੱਥੇ। ਤੇ ਵੇਖੋ, ਮੈਂ ਰਾਤ ਵੀ ਕਿਹਾ, ਪਿਛਲੇ ਸਾਲ ਮੈਂ ਪ੍ਰੋਗਰਾਮ ਕਰਕੇ ਆਇਆ ਤੇ ਮੇਰੀ ਐਤਕੀ 'ਚ 21 ਦਸੰਬਰ ਨੂੰ ਮਹਾਰਾਜ ਸੀਸ ਪਹੁੰਚਣਾ। ਉਹ ਵੇਖੋ, ਏਡੀ ਵੱਡੀ ਘਟਨਾ, ਸੀਸ ਦਾ ਸੰਸਕਾਰ ਹੁੰਦਾ ਤੇ 15 ਬੰਦੇ ਵੀ ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਤੇ ਨਹੀਂ ਹੁੰਦੇ। ਹਾਲਾਂਕਿ ਉਹ ਥੜਾ ਉਹੀ ਹੈ ਜਿਹੜਾ ਥੜਾ ਗੁਰੂ ਗੋਬਿੰਦ ਸਿੰਘ ਜੀ ਨੇ ਬਣਵਾਇਆ ਸੀ। ਮਹਾਰਾਜ 29 ਸਾਲ ਰਹੇ ਨੇ ਜੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ, ਫਿਰ 17 ਸਾਲ ਇੱਕ ਵਾਰੀ, 12 ਸਾਲ ਇੱਕ ਵਾਰੀ। ਪਰ ਪਿਆਰਿਓ, 29 ਸਾਲਾਂ ਵਿੱਚ ਇਤਿਹਾਸ ਕਹਿੰਦਾ ਹਰ ਰੋਜ਼ ਗੁਰੂ ਗੋਬਿੰਦ ਸਿੰਘ ਜੀ ਪਿਤਾ ਜੀ ਦੇ ਸੀਸਗੰਜ ਵਾਲੀ ਜਗ੍ਹਾ ਤੇ ਮੱਥਾ ਟੇਕਣ ਜਾਂਦੇ ਹੁੰਦੇ ਸਨ। ਫਿਰ ਅੱਜ ਸੁਣੋ, ਮਹਾਰਾਜ ਨੇ ਆਉਣ ਲੱਗਿਆ ਉੱਥੇ ਤੁਰਨ ਲੱਗੇ ਤੇ ਗੁਰਬਖਸ਼ ਉਦਾਸੀ ਸਨ ਜੀ। ਉਹਨਾਂ ਨੂੰ ਹਜ਼ੂਰ ਨੇ ਕਿਹਾ ਕਿ ਅਸੀਂ ਅੱਜ ਅਨੰਦਪੁਰ ਸਾਹਿਬ ਛੱਡ ਦੇਣਾ ਹੈ, ਤੁਸੀਂ ਸਾਡੇ ਤੋਂ ਬਾਅਦ ਇਸ ਸਥਾਨ ਦੀ ਸੇਵਾ ਸੰਭਾਲ ਕਰਨੀ ਹੈ, ਦੀਵਾ ਬੱਤੀ ਕਰਨਾ। ਮੈਂ ਬੇਨਤੀ ਕਰਾਂ, 6 ਪੋਹ ਦੀ ਰਾਤ ਨੂੰ ਸਤਿਗੁਰਾਂ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ। ਅੱਗੇ ਗੁਰੂ ਗੋਬਿੰਦ ਸਿੰਘ ਜੀ ਸਨ, ਵਿਚਕਾਰ ਪਰਿਵਾਰ ਸੀ ਤੇ ਪਿੱਛੇ ਭਾਈ ਉਦੈ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ ਤੇ ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਜੀ। ਇਹ ਕਾਫਿਲਾ 6 ਪੋਹ ਦੀ ਰਾਤ ਨੂੰ ਨਿਕਲਿਆ ਜੀ ਤੇ 7 ਪੋਹ ਦਾ ਅੰਮ੍ਰਿਤ ਵੇਲਾ ਸਤਿਗੁਰਾਂ ਨੂੰ ਸਰਸਾ ਦੇ ਕੰਢੇ ਤੇ ਹੋਇਆ। ਫਿਰ ਮੇਰੀ ਬੇਨਤੀ, ਡੇਟ ਜ਼ਰੂਰ ਨੋਟ ਰੱਖਿਓ। 7 ਪੋਹ ਨੂੰ ਅੰਮ੍ਰਿਤ ਵੇਲੇ ਦਾ ਦੀਵਾਨ ਮਹਾਰਾਜ ਨੇ ਸਰਸਾ ਦੇ ਕੰਢੇ ਤੇ ਲਾਇਆ। ਸਾਡਾ ਇਤਿਹਾਸ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਕਮਾਲ ਦਾ ਦਿਲਰੁਬਾ ਵਜਾਉਂਦੇ ਸਨ। ਮਹਾਰਾਜ ਉਸ ਦਿਨ ਆਸਾ ਕੀ ਵਾਰ ਦਾ ਕੀਰਤਨ ਖੁਦ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਹੈ ਜੀ। ਇਤਿਹਾਸ ਵਿੱਚ ਕੀ ਲਿਖਿਆ ਜਾਂਦਾ ਹੈ, था सर पे वक्त आ गया आसा की वार का, साजों के जीरो बम का चढ़ाव उतार का, मनशा था कलगी धर के दिले बेकरार का, मौका मिले तो भजन कर लें किरदगार का, जपजी का जाप उस घड़ी करना जरूर था, पढ़ के गुरु ग्रंथ को भरना जरूर था। ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਦਾ ਉੱਥੇ ਕੀਰਤਨ ਕੀਤਾ। ਇੱਥੇ ਯਾਦ ਰੱਖਿਓ, ਜਦੋਂ ਸਤਿਗੁਰੂ 7 ਪੋਹ ਨੂੰ ਕੀਰਤਨ ਕੀਤਾ, ਦੋਨੋਂ ਛੋਟੇ ਸਾਹਿਬਜ਼ਾਦੇ ਪਿਤਾ ਜੀ ਦੇ ਬਿਲਕੁਲ ਸਾਹਮਣੇ ਬੈਠੇ ਸਨ। ਇਹ ਆਖਰੀ ਮਿਲਣੀ ਸੀ ਬਾਬਾ ਜ਼ੋਰਾਵਰ ਸਿੰਘ ਜੀ ਦੀ ਤੇ ਬਾਬਾ ਫਤਿਹ ਸਿੰਘ ਜੀ ਦੀ 7 ਪੋਹ ਨੂੰ ਅੰਮ੍ਰਿਤ ਵੇਲੇ। ਪਿਆਰਿਓ, ਅੰਮ੍ਰਿਤ ਵੇਲੇ ਦੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਸਤਿਗੁਰਾਂ ਨੇ ਜਦੋਂ ਸਰਸਾ ਨੂੰ ਪਾਰ ਕੀਤਾ, ਸਰਸਾ ਪੂਰੇ ਉਫਾਨ ਤੇ ਸੀ ਜੀ। ਇੱਕ ਸਾਡੇ ਵਿਦਵਾਨ ਹੋਏ ਨੇ ਇਹ ਕਰਤਾਰ ਸਿੰਘ ਜੀ ਬਲੱਗਣ, ਉਹ ਕਹਿੰਦੇ ਹੁੰਦੇ ਸਨ, ਕਹਿੰਦੇ ਸਿੰਘਾ ਜੇ ਚੱਲਿਆ ਆਨੰਦਪੁਰ ਸ਼ਹਿਰ, ਉੱਥੇ ਵਗਦੀ ਉਹ ਸਰਸਾ ਨਹਿਰ, ਆਖੀ ਤੈਨੂੰ ਪੈ ਜਾਏ ਜ਼ਹਿਰ, ਤੇਰੇ ਆਖੀ ਤੈਨੂੰ ਪੈ ਜਾਏ ਕਹਿਰ, ਤੇਰੇ ਪਾਣੀ ਦੇ ਵਿੱਚ ਜ਼ਹਿਰ, ਕੀਤਾ ਗੁਰਾਂ ਨਾਲ ਤੁਸਾਂ ਵੈਰ, ਕਲਗੀ ਧਰ ਦੀਆਂ ਪਾਈਏ ਬਾਤਾਂ, ਜਿੰਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ 7 ਪੋਹ ਨੂੰ ਸਰਸਾ ਨਦੀ ਪਾਰ ਕੀਤੀ ਜੀ। ਪਰਿਵਾਰ 3 ਹਿੱਸਿਆਂ 'ਚ ਵੰਡਿਆ ਗਿਆ। 7 ਪੋਹ ਨੂੰ ਸਿੱਖ ਰੁੜ ਗਏ ਪੂਰੀ ਸਰਸਾ। 7 ਪੋਹ ਨੂੰ ਸਾਰਾ ਦਿਨ ਗੁਰੂ ਗੋਬਿੰਦ ਸਿੰਘ ਜੰਗ ਕਰਦੇ ਕਰਦੇ ਕੋਟਲੇ ਨਿਹੰਗ ਖਾਂ ਪਹੁੰਚੇ, ਜਿੱਥੋਂ ਆਪ ਭੱਠਾ ਸਾਹਿਬ ਜਾਂਦੇ ਹੋ ਰੋਪੜ। ਉੱਥੇ ਮਹਾਰਾਜ ਨਿਹੰਗ ਖਾਂ ਦੇ ਘਰ ਰਹੇ। ਨਿਹੰਗ ਖਾਂ ਕੌਣ ਸੀ? ਜਿਹੜੇ ਗਨੀ ਖਾਂ ਨਬੀ ਖਾਂ ਨੇ, ਨਿਹੰਗ ਖਾਂ ਤੇ ਗਨੀ ਖਾਂ ਆਪਸ ਵਿੱਚ ਮਾਮੇ ਫੁੱਫੀ ਦੇ ਸਨ ਜੀ। ਫਿਰ ਅਰਜ਼ ਸੁਣਿਓ, ਨਿਹੰਗ ਖਾਂ ਦੀ ਭੂਆ ਉਮਰੀ, ਉਹਦੇ ਪੁੱਤਰ ਸਨ ਗਨੀ ਖਾਂ ਤੇ ਨਬੀ ਖਾਂ। ਇੱਥੇ ਮਹਾਰਾਜ 7 ਪੋਹ ਦਾ ਦਿਨ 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 ਇੱਥੇ ਪਹੁੰਚ ਗਏ ਨੇ ਜੀ। ਥੋੜਾ ਜਿਹਾ ਸਮਾਂ ਰੁਕੇ, ਇੱਥੇ ਭਾਈ ਬਚਿੱਤਰ ਸਿੰਘ ਜ਼ਖਮੀ ਹੋਇਆਂ ਨੂੰ ਹਜ਼ੂਰ ਦੇ ਕੋਲ ਲੈ ਕੇ ਆਏ। ਮੈਂ ਬੇਨਤੀ ਕਰਾਂ, 7 ਪੋਹ ਨੂੰ ਸ਼ਾਮ ਨੂੰ ਮਹਾਰਾਜ ਚਮਕੌਰ ਸਾਹਿਬ ਪਹੁੰਚ ਗਏ। 7 ਪੋਹ ਚੇਤੇ ਰੱਖਿਓ, 7 ਪੋਹ, 6 ਪੋਹ ਸਾਰੀ ਰਾਤ ਚੱਲਦੇ ਰਹੇ 7 ਪੋਹ ਦੀ, 7 ਪੋਹ ਸਾਰਾ ਦਿਨ ਸਫ਼ਰ 'ਚ ਰਹੇ ਤੇ ਮਹਾਰਾਜ 7 ਪੋਹ ਨੂੰ ਚਮਕੌਰ ਸਾਹਿਬ ਪਹੁੰਚ ਗਏ। ਜ਼ਫਰਨਾਮੇ ਅਨੁਸਾਰ 40 ਸਿੰਘ ਨੇ, ਮਹਾਰਾਜ ਆਪ ਨੇ, ਸਾਹਿਬਜ਼ਾਦੇ ਨੇ 7 ਪੋਹ ਦੀ ਰਾਤ ਚਮਕੌਰ ਦੀ ਗੜ੍ਹੀ 'ਚ ਗੁਰੂ ਗੋਬਿੰਦ ਸਿੰਘ ਦੀ ਤੇ ਵੱਡੇ ਸਾਹਿਬਜ਼ਾਦਿਆਂ ਦੀ ਆਖਰੀ ਰਾਤ ਸੀ ਮਿਲਣੀ। 8 ਪੋਹ ਦਾ ਦਿਨ ਚੜ੍ਹਿਆ। ਫਿਰ ਅਰਜ਼ ਕਰੋ ਮੈਂ 6 ਤੋਂ ਚੱਲਿਆ। 8 ਪੋਹ ਦਾ ਦਿਨ ਚੜ੍ਹਿਆ, ਦੁਨੀਆ ਦੀ ਇੱਕ ਅਦੁੱਤੀ ਜੰਗ ਸ਼ੁਰੂ ਹੋਈ। ਇੱਕ ਪਾਸੇ 40 ਭੁੱਖੇ ਭਾਣੇ ਸਿੱਖ ਜੀ। ਜ਼ਫਰਨਾਮੇ ਚ ਹਜ਼ੂਰ ਨੇ ਕਿਹਾ, ਗੁਰਸਨਾ ਚੇ ਕਾਰੇ ਕੁਨਦ ਚਿਹ ਲਰ ਕਿ 10 ਲੱਖ ਬਰਾਇਦ ਬਰੋ ਬੇਖਬਰ। ਕਹਿੰਦੇ ਔਰੰਗਜ਼ੇਬ ਇਹ ਕੋਈ ਲੜਾਈ ਥੋੜਾ ਸੀ। 40 ਸਿੱਖ ਤੇ ਜਿਨ੍ਹਾਂ ਨੇ ਕਈ ਦਿਨਾਂ ਦਾ ਰੋਟੀ ਪਾਣੀ ਕੁਛ ਨਹੀਂ ਖਾਧਾ, ਭੁੱਖ ਨਾਲ ਨਿਢਾਲ ਸਨ, ਉਹਨਾਂ ਨੇ 10 ਲੱਖ ਦਾ ਮੁਕਾਬਲਾ ਕੀਤਾ। 8 ਪੋਹ ਦਾ ਦਿਨ ਚੜ੍ਹਿਆ। ਇਧਰੋਂ ਦਿੱਲੀ ਤੋਂ ਗਈ ਕੋਈ ਫੌਜ, ਉਧਰੋਂ ਜਿਹੜੀ ਫੌਜ ਨੇ ਘੇਰਾ ਪਾਇਆ ਸੀ 8 ਮਹੀਨੇ, ਸਾਰਿਆਂ ਨੇ ਇਕੱਠਾ ਵਾਰ ਕੀਤਾ। 8 ਪੋਹ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਤੀਰ ਚਲਾਇਆ, ਨਾਹਰ ਖਾਂ ਦੀ ਛਾਤੀ ਨੂੰ ਵਿੰਨ ਕੇ ਧਰਤੀ ਤੇ ਸੱਟ ਦਿੱਤਾ। ਮੈਂ ਬੇਨਤੀ ਕਰਾਂ, 8 ਪੋਹ ਦੁਪਹਿਰ ਤੱਕ 17 ਸਿੰਘ ਸ਼ਹੀਦ ਹੋ ਗਏ ਚਮਕੌਰ ਸਾਹਿਬ। ਜਦੋਂ ਦਿਨ ਢਲਣ ਲੱਗਾ, ਬਾਬਾ ਅਜੀਤ ਸਿੰਘ ਜੀ ਗਏ, ਬਾਬਾ ਜੁਝਾਰ ਸਿੰਘ ਜੀ ਗਏ। ਮੈਂ ਬੇਨਤੀ ਕਰਾਂ, 8 ਪੋਹ ਸ਼ਾਮ ਨੂੰ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਭਾਈ ਮਨੀ ਸਿੰਘ ਦੇ ਪੁੱਤਰ ਅਜੈਬ ਸਿੰਘ ਜੀ, ਅਨਕ ਸਿੰਘ ਜੀ, ਇਹ ਸਾਰੇ। ਉਸ ਤੋਂ ਬਾਅਦ ਇਹ ਭਾਈ ਮੱਖਣ ਸ਼ਾਹ ਲਬਾਣੇ ਦਾ ਬੇਟਾ ਚਮਕੌਰ ਦੀ ਪੰਡਿਤ ਕਿਰਪਾ ਰਾਮ ਦੱਤ, ਜਿਹਨੇ ਅੰਮ੍ਰਿਤ ਛਕਿਆ, ਭਾਈ ਕਿਰਪਾ ਸਿੰਘ ਬਣ ਕੇ 8 ਪੋਹ ਨੂੰ ਸ਼ਹੀਦ ਹੋਇਆ ਸੀ ਜੀ। ਉਹ ਮੈਂ ਆਪ ਨੂੰ ਤਾਂ ਕਿਹਾ 8 ਪੋਹ ਨੂੰ ਇੱਥੇ ਸਤਿਗੁਰੂ ਸ਼ਹੀਦ ਹੋ ਗਏ ਸਿੰਘ ਸਤਿਗੁਰਾਂ ਦੇ ਸਾਹਿਬਜ਼ਾਦੇ। ਹੁਣ ਥੋੜਾ ਜਾਓ, 8 ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਗੜੀ ਚੋਂ ਨਿਕਲਦੇ ਆ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਮੈਂ ਵੀ ਚਾਦਰ ਲੈ ਕੇ ਹੀਟ ਕੋਲ ਬੈਠਾ ਸਾਖਾ ਸਾਖੀ ਸੁਣਾਂਗਾ। ਉਹ ਪਿਆਰਿਓ, ਕਦੀ ਮਹਿਸੂਸ ਕਰੋ, 6 ਪੋਹ ਦੀ ਰਾਤ ਕੁਝ ਨਹੀਂ ਖਾਦਾ, 7 ਪੋਹ ਦਾ ਦਿਨ ਕੁਝ ਨਹੀਂ ਗੁਰਦੇਵ ਨੇ ਛਕਿਆ, 7 ਪੋਹ ਦੀ ਰਾਤ ਕੁਝ ਨਹੀਂ ਮਿਲਿਆ, 8 ਪੋਹ ਨੂੰ ਸਾਰਾ ਦਿਨ ਜੰਗ ਲੜੀ, 8 ਪੋਹ ਦੀ ਸਾਰੀ ਰਾਤ ਤੁਰਦੇ ਰਹੇ, 9 ਪੋਹ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਪਹੁੰਚਦੇ ਆ। ਹੁਣ ਥੋੜਾ ਜਿਹਾ ਦੂਜਾ ਪਾਸਾ ਲੈ ਲਈਏ, ਇਹ ਤਾਂ ਹੋ ਗਿਆ ਨਾ ਇੱਥੋਂ ਤੱਕ, ਇਹ ਨੋਟ ਰੱਖਿਓ। ਦੂਜੀ ਗੱਲ, 6 ਪੋਹ ਦੀ ਰਾਤ 7 ਪੋਹ ਦਾ ਦਿਨ ਜਦ ਚੜ੍ਹਨਾ ਸੀ, ਉਸ ਰਾਤ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, 7 ਸਾਲ ਤੇ 9 ਸਾਲ ਦੇ ਜੀ ਵਿਛੜ ਗਏ। ਸਾਰੇ ਕੱਪੜੇ ਉਹਨਾਂ ਦੇ ਪਾਣੀ ਨਾਲ ਭਿੱਜੇ ਸਨ ਜੀ, ਸੀਤ ਨਾਲ। ਮੇਰੇ ਮਨ ਚ ਆਇਆ ਵੀ ਜੀ ਇੰਨਾ ਹੜ੍ਹ ਪਾਣੀ ਚ ਆਇਆ, ਉਹਨਾਂ ਦੇ ਕੱਪੜੇ ਕੋਈ ਬਚੇ ਥੋੜਾ ਹੋਣਗੇ। ਉੱਤੋਂ ਮੀਂਹ ਪੈ ਰਿਹਾ, ਤੇਜ਼ ਹਵਾ ਚੱਲਦੀ ਏ, ਸਰਸਾ ਦੇ ਠੰਡੇ ਨੀਰ ਚ ਗੁਰੂ ਗੋਬਿੰਦ ਸਿੰਘ ਦੇ ਦੋਨੋਂ ਲਾਲਾਂ ਦੇ ਕੱਪੜੇ ਭਿੱਜੇ ਪਏ ਆ। 7 ਪੋਹ ਦੀ ਸ਼ਾਮ ਪੈ ਗਈ। ਇਹ ਵਾਹਿਗੁਰੂ ਧਿਆਨ ਰੱਖਿਓ, 7 ਪੋਹ ਦਾ ਦਿਨ ਸਾਰਾ ਨਿਕਲਿਆ, 7 ਪੋਹ ਦੀ ਦੁਪਹਿਰ ਢਲੀ। ਇੱਕ ਕੁੰਮਾ ਮਾਸ਼ਕੀ ਸੀ, ਨਾ ਤੂੰ ਸੁਣਿਆ, ਕਰੀਮ ਬਖਸ਼ੋ ਦਾ ਨਾਂ ਸੀ, ਕਨਵਰਟਡ ਹੋਇਆ ਸੀ ਜੀ ਮੁਸਲਮਾਨ। ਫਿਰ ਮਾਤਾ ਜੀ ਜਦੋਂ ਉਹਨੇ ਦੇਖਿਆ ਕਿ ਖੱਚਰ ਸੀ ਕੋਲ ਛੋਟੇ ਸਾਹਿਬਜ਼ਾਦੇ, ਤੇ ਉਹਨੇ ਪਛਾਣ ਲਿਆ ਵੀ ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਨੇ। 7 ਪੋਹ ਦੀ ਰਾਤ ਉਹ ਆਪਣੀ ਝੌਂਪੜੀ 'ਚ ਲੈ ਗਿਆ। ਇਹ ਪਹਿਲੀ ਰਾਤ ਸੀ ਜੀ ਮੇਰੇ ਸਤਿਗੁਰੂ ਦੇ ਲਾਲਾਂ ਦੀ, ਕਿਲਿਆਂ 'ਚ ਰਹਿਣ ਵਾਲੇ ਪਹਿਲੀ ਰਾਤ ਝੌਂਪੜੀ 'ਚ ਜ਼ਮੀਨ ਤੇ ਸੁੱਤੇ ਸਨ। ਇਹ 7 ਪੋਹ ਜ਼ਰੂਰ ਚੇਤੇ ਰੱਖਿਓ ਪਿਆਰਿਓ, ਕਹਿਣਾ ਬਹੁਤ ਸੌਖਾ ਹੈ। 7 ਪੋਹ ਦੀ ਰਾਤ ਮਹਾਰਾਜ ਦੇ ਲਾਲ ਉੱਥੇ ਰਹਿੰਦੇ ਆ। ਉਸ ਵਕਤ ਫਿਰ ਮਾਤਾ ਜੀ ਨੂੰ ਪੁੱਛਦਾ ਜੀ ਮੈਂ ਸੇਵਾ ਕੀ ਕਰਾਂ? ਮਾਂ ਜੀ ਕਹਿੰਦੇ ਆ ਕੁੰਮੇ ਨੂੰ ਕਿ ਮੇਰੇ ਬੱਚਿਆਂ ਨੂੰ ਭੁੱਖ ਲੱਗੀ ਹੈ।
ਉਹ ਕਹਿੰਦਾ ਮਾਂ ਜੀ ਮੇਰੇ ਘਰ ਖਾਣ ਨੂੰ ਕੁਛ ਨਹੀਂ। ਫਿਰ ਉਹ ਕੁੰਮਾ ਮਾਸ਼ਕੀ ਉਸੇ ਰਾਤ ਨੂੰ ਲక్ష్ਮੀ ਬ੍ਰਾਹਮਣੀ ਉਹਦੇ ਘਰ ਜਾਂਦਾ। ਉਹ ਫਿਰ ਬਜ਼ੁਰਗ ਸੀ, ਉਹ ਭੋਜਨ ਤਿਆਰ ਕਰਕੇ ਕਹਿੰਦੀ ਮੈਂ ਸਵੇਰੇ ਆਵਾਂਗੀ। 7 ਪੋਹ ਨੂੰ ਸ਼ਾਮ ਸਾਹਿਬਜ਼ਾਦੇ ਉੱਥੇ ਰਹਿੰਦੇ ਆ। 8 ਪੋਹ ਨੂੰ ਸਵੇਰੇ ਦਿਨ ਚੜ੍ਹਦਾ, 8 ਪੋਹ ਨੂੰ ਫਿਰ ਗੰਗੂ ਮਿਲਦਾ ਹੈ। ਫਿਰ ਯਾਦ ਰੱਖਿਓ, ਭਾਵੇਂ ਦੋ ਵੱਖਰੇ ਹੋਰ ਵੀ ਮਸੰਦਾ, 8 ਪੋਹ ਨੂੰ ਮਿਲਦਾ ਹੈ। ਸਾਹਿਬਜ਼ਾਦੇ ਖੁਸ਼ ਹੁੰਦੇ ਆ ਵੀ ਚਲੋ ਗੰਗੂ ਲੰਗਰ ਚ ਹੋਵੇਗਾ ਸੇਵਾਦਾਰ ਕੋਈ, ਰਸੋਈਆ ਕਿਹਾ ਜਾਂਦਾ, ਇਹਦਾ ਮਤਲਬ ਲਾਂਗਰੀ ਬਹੁਤ ਹੁੰਦੇ ਆ। ਉੱਥੇ ਮਹਾਰਾਜ ਜੀ ਨੂੰ ਲਾਲਾ ਨੂੰ ਮਿਲਦਾ ਹੈ। ਉਹ ਕਹਿੰਦਾ ਨਿਸ਼ਚਿੰਤ ਰਹੋ, ਮੈਂ ਆਪਣੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਾਨਾ। ਉਹ ਬੇਈਮਾਨ ਜਾਣ ਬੁੱਝ ਕੇ ਉਸ ਰਸਤੇ ਤੇ ਲਿਜਾਣ ਦੀ ਥਾਂ ਉਹ ਘੁਮਾ ਫਿਰਾ ਕੇ ਆਪਣੇ ਪਿੰਡ ਵੱਲ ਨੂੰ ਲੈ ਆਉਂਦਾ। ਮੈਂ ਬੇਨਤੀ ਕਰਾਂ ਜੋ ਰਸਤੇ 'ਚ ਬਾਹਰ ਰਾਤ ਇੱਕ ਹੋਰ ਵੀ ਰਹੇ ਨੇ, ਇਤਿਹਾਸਕ ਤੱਥ ਇਹ ਕਹਿੰਦੇ ਆ, ਪਰ ਅਰਜ਼ ਹੈ 8 ਪੋਹ ਨੂੰ ਗੰਗੂ ਆਪਣੇ ਘਰ ਲੈ ਜਾਂਦਾ ਹੈ, 8 ਪੋਹ ਨੂੰ ਬੇਈਮਾਨੀ ਕਰਦਾ ਹੈ, 9 ਪੋਹ ਨੂੰ ਸਵੇਰੇ ਸਾਹਿਬਜ਼ਾਦੇ ਪਕੜੇ ਜਾਂਦੇ ਆ। ਜਾਨੀ ਖਾਂ ਤੇ ਮਾਨੀ ਖਾਂ ਇਹਨਾਂ ਦੋਨਾਂ ਸਾਹਿਬਜ਼ਾਦਿਆਂ ਨੂੰ ਇਹ 8 ਪੋਹ ਨੂੰ ਮੋਰਿੰਡੇ ਲੈ ਕੇ ਆ ਜਾਂਦੇ ਆ ਜੀ। ਇਹ ਉਹ ਉੱਥੇ ਵਾਹਿਗੁਰੂ ਜੀ ਉੱਥੇ ਫਿਰ ਗੰਗੂ ਤੁਰ ਲੱਗਿਆ, ਕਹਿੰਦਾ ਮੈਨੂੰ ਇਨਾਮ ਕੀ ਦਿਓਗੇ? ਯਾਦ ਰੱਖਿਓ, ਉਹਨਾਂ 100 ਰੁਪਈਆ ਦਿੱਤਾ। ਕਹਿੰਦਾ ਐਡਾ ਵੱਡਾ ਕੰਮ ਕੀਤਾ 100 ਰੁਪਈਆ। ਉਹਨਾਂ ਨੇ ਫਿਰ 100 ਹੋਰ ਦਿੱਤਾ, 200 ਰੁਪਈਆ ਸਾਹਿਬਜ਼ਾਦਿਆਂ ਦਾ ਉਹ ਪੈਸੇ ਲੈ ਕੇ ਗਿਆ ਪਕੜਾਉਣ ਦੇ। ਇਹ ਕਿਤਾਬ ਹੈ ਸ੍ਰੀ ਗੁਰੂ ਦਰਸ਼ਨ, ਗਿਆਨੀ ਠਾਕਰ ਸਿੰਘ ਸਾਡੇ ਬੜੇ ਪੁਰਾਣੇ ਬਜ਼ੁਰਗ ਹੋਏ ਨੇ ਜੀ ਪਿਛਲੀ ਸਦੀ 'ਚ, ਉਹਨਾਂ ਨੇ ਲਿਖਿਆ 200 ਰੁਪਈਆ। ਮੈਂ ਬੇਨਤੀ ਕਰਾਂਗਾ ਕਿ 9 ਪੋਹ ਨੂੰ ਸਾਹਿਬਜ਼ਾਦੇ ਮੋਰਿੰਡੇ ਰਹਿੰਦੇ ਆ ਰਾਤ ਨੂੰ ਕੋਤਵਾਲੀ। ਉਧਰ ਵਜ਼ੀਰ ਖਾਂ ਆ ਜਾਂਦਾ ਸਰਹੰਦ। ਆਪ ਇਹ ਨਾ ਕਿਹਾ ਜੀ ਵੀ ਆਪਾਂ ਸ਼ਹੀਦੀ ਵਾਲੇ ਦਿਨ ਬੈਠੇ ਸਾਂ ਭਾਈ ਸਾਹਿਬ ਸਾਕਾ। ਮੇਰੀ ਬੇਨਤੀ ਹੈ, ਪੋਹ ਦੇ ਮਹੀਨੇ ਦੀਆਂ ਤਰੀਕਾਂ ਸਿੱਖੋ, ਕਦੀ ਨਾ ਭੁੱਲੋ। ਹਰ ਬਜ਼ੁਰਗ ਆਪਣੇ ਬੱਚਿਆਂ ਨੂੰ ਸਮਝਾ ਕੇ ਜਾਏ, ਬੱਚਿਓ ਇਹ 7 ਦਿਨ ਚੇਤੇ ਰੱਖਿਓ। 9 ਪੋਹ ਨੂੰ ਸਾਹਿਬਜ਼ਾਦੇ ਮੋਰਿੰਡੇ 'ਚ ਰਹਿੰਦੇ ਆ ਤੇ ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਦਾ, ਫਿਰ ਇੱਥੋਂ ਮੋਰਿੰਡੇ ਤੋਂ ਜਦੋਂ ਸਰਹੰਦ ਜਾਂਦੇ ਨੇ, ਇਤਿਹਾਸ ਕਹਿੰਦਾ ਉਸ ਰਾਤ ਦਿਨ ਦੋਨਾਂ ਸਾਹਿਬਜ਼ਾਦਿਆਂ ਨੂੰ ਹੱਥ ਕੜੀਆਂ ਲਾ ਦਿੱਤੀਆਂ ਗਈਆਂ, ਕੜੀਆਂ 'ਚ ਬੰਨ੍ਹ ਕੇ ਲੈ ਗਏ। 9 ਪੋਹ ਦਿਨ ਬਠਿੰਡੇ ਮੋਰਿੰਡੇ ਤੋਂ ਸਰਹੰਦ ਪਿਆਰਿਓ, ਉੱਥੇ 10 ਪੋਹ, ਫਿਰ ਬੇਨਤੀ ਹੈ 10 ਪੋਹ, 11 ਪੋਹ ਤੇ 12 ਪੋਹ, 3 ਰਾਤਾਂ ਸਾਹਿਬਜ਼ਾਦੇ ਠੰਡੇ ਬੁਰਜ 'ਚ ਰਹੇ ਆ। ਇਹ ਆਪਾਂ ਭੁੱਲ ਸਕਦੇ ਹਾਂ ਪੋਹ ਦਾ ਮਹੀਨਾ ਜੀ। ਤੇ ਮਾਨ ਜੀ ਨੇ ਸਿੱਧ ਕਰ ਦਿੱਤਾ ਲੋਕੋ, ਆਮ ਤੌਰ ਤੇ ਸਰਦੀ ਦੋ ਸ਼ਰੀਰਾਂ ਨੂੰ ਬੜਾ ਪਕੜਦੀ ਹੈ, ਇੱਕ ਬੱਚੇ ਨੂੰ ਤੇ ਇੱਕ ਬਜ਼ੁਰਗ ਨੂੰ।
ਆਪਾਂ ਕਹਿੰਦੇ ਹਾਂ ਠੰਡ ਬੜੀ, ਬੱਚੇ ਨੂੰ ਲੁਕਾ ਲਓ। ਦੂਜਾ ਕਹਿੰਦੇ ਆ ਬਜ਼ੁਰਗੋ ਧਿਆਨ ਰੱਖਿਓ, ਠੰਡ 'ਚ ਬਚਿਓ। ਯਾਦ ਰੱਖਿਓ, ਇੱਥੇ 7 ਸਾਲ ਤੇ 9 ਸਾਲ ਦੀ ਬਾਲ ਵਰੇਸ਼ ਹੈ ਤੇ ਦੂਜੇ ਪਾਸੇ 80 ਸਾਲ ਦੀ ਮਾਤ ਗੁਜਰੀ ਏ। ਪੋਹ ਦਾ ਕੱਕਰ ਨਾ ਮਾਂ ਤੇ ਅਸਰ ਕਰ ਸਕਿਆ, ਨਾ ਪੋਤਿਆਂ ਤੇ ਅਸਰ ਕਰ ਸਕਿਆ, ਕਿਉਂਕਿ ਹਿਰਦਾ ਵਾਹਿਗੁਰੂ ਦੇ ਚਰਨਾਂ 'ਚ ਜੁੜਿਆ ਹੈ। ਫਿਰ ਅਰਜ਼ ਹੈ 10, 11 ਤੇ 12, 3 ਦਿਨ ਤਸੀਹੇ ਰੱਜ ਕੇ ਦਿੱਤੇ ਗਏ ਜੀ। ਇਹ 3 ਦਿਨ ਖਮਚੀਆਂ ਮਾਰੀਆਂ ਗਈਆਂ, ਗੁਲੇਲੇ ਮਾਰੇ ਗਏ। ਡਾਕਟਰ ਗੰਡਾ ਸਿੰਘ ਤੇ ਲਿਖਦੇ ਆ ਕਿ ਸਾਹਿਬਜ਼ਾਦਿਆਂ ਦੀਆਂ ਉਂਗਲੀਆਂ ਦੇ ਵਿੱਚ ਪਲੀਤੇ ਰੱਖ ਕੇ ਥੱਲੇ ਇਹ ਸਕਿਨ ਸਾੜੀ ਗਈ, ਡਰ ਜਾਣ, ਪਰ ਨਹੀਂ ਡਰੇ। ਉਦਣ ਫਿਰ ਫਤਵਾ ਲਾ ਦਿੱਤਾ, ਜੇ ਨਾ ਮੰਨੇ ਕੱਲ੍ਹ ਨੂੰ ਨੀਹਾਂ ਚਿਣ ਦਿੱਤਾ ਜਾਏਗਾ। 13 ਪੋਹ ਨੂੰ ਛੋਟੇ ਸਾਹਿਬਜ਼ਾਦੇ ਆਏ ਇੱਥੋਂ ਦੇ ਸਮੇਂ ਮੁਤਾਬਕ 11, ਸੱਚੀ ਜਿਵੇਂ ਮੈਂ ਨੋਟ ਕਰ ਰਿਹਾ ਸਾਂ, ਜਿਸ ਵੇਲੇ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੋਈ ਸੱਚੇ ਪਿਤਾ ਜੀ ਦੀ, ਉਸੇ ਟਾਈਮ ਹੀ ਛੋਟੇ ਲਾਲਾਂ ਦੀ ਸ਼ਹੀਦੀ ਹੁੰਦੀ ਹੈ। ਮਤਲਬ ਟਾਈਮ ਡੇਟ ਤਾਂ ਇੱਕ ਨਹੀਂ ਨਾ, ਟਾਈਮ 11 ਪੌਣੇ 11 ਇਹੀ ਟਾਈਮ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦੋਨੋਂ ਲਾਲ 13 ਪੋਹ ਨੂੰ ਕੋਹ ਕੇ ਸ਼ਹੀਦ ਕੀਤੇ, ਪਹਿਲਾਂ ਨੀਹਾਂ 'ਚ। 13 ਪੋਹ ਦੀ ਰਾਤ ਨੂੰ ਮਾਤ ਗੁਜਰੀ ਜੀ, ਦੋਨੋਂ ਸਾਹਿਬਜ਼ਾਦੇ, ਇਹਨਾਂ ਦੇ ਤਿੰਨਾਂ ਦੇ ਦੋਵਾਂ ਸਾਹਿਬਜ਼ਾਦਿਆਂ ਦੇ ਸਰੀਰ, ਇਹ ਹੰਸਲਾ ਨਦੀ ਸੀ ਜੀ ਉੱਥੇ ਸਰਹੰਦ, ਉਹਦੇ ਕਿਨਾਰੇ ਸੱਟ ਦਿੱਤੇ ਗਏ। ਫਿਰ 14 ਪੋਹ ਨੂੰ ਟੋਡਰਮਲ ਆਉਂਦਾ ਹੈ, ਉਹ ਫਿਰ ਆਪਣੀ ਅਪਰੋਚ ਕਰਦਾ ਹੈ ਤੇ ਫਿਰ ਉਹ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਦਾ ਹੈ। ਮੇਰਾ ਖਿਆਲ 15 ਪੋਹ ਤੱਕ, ਖਾਸ ਕਰਕੇ 6 ਪੋਹ ਦੀ ਰਾਤ ਤੋਂ ਲੈ ਕੇ 13 ਪੋਹ ਤੱਕ ਘੱਟੋ ਘੱਟ ਸਾਨੂੰ ਚੇਤੇ ਜ਼ਰੂਰ ਰੱਖਣਾ ਚਾਹੀਦਾ ਹੈ।